ਮਿਰਚ ਏਦਾਂ ਹੀ ਰੱਖ ਦੇ।
ਰੁਪਿੰਦਰ, ਕੀ ਡਈ ਕਰਨ?
ਕੁਛ ਵੀ ਨਹੀਂ, ਕਰਨਾ ਕੀ।
ਉਹ ਮੇਰੀ ਗੱਲ ਸੁਣ, ਮੈਨੂੰ ਪਹਿਲਾਂ ਪਾਣੀ ਲਿਆ ਦੇ ਤੇ ਬਾਅਦ ਚ ਰੋਟੀ ਲਿਆ ਦੇ ਤੇ ਮੈਂ ਉੱਥੇ ਬਹਿਣਾ ਵਾਂ।
ਮੇਰਾ ਹਾਲੇ ਕੰਮ ਬੜਾ ਕਰਨ ਵਾਲਾ ਪਿਆ ਆ। ਤੁਸੀਂ ਏਦਾਂ ਕਰੋ ਵੀ ਪਾ ਕੇ ਤੇ ਖਾ ਲਓ, ਰੋਟੀ ਪਕਾ ਕੇ ਰੱਖੀ ਆ ਮੈਂ।
ਯਾਰ ਕੰਮ ਤੇ ਸਾਰਾ ਹੋਇਆ ਵਾ, ਕਿੱਥੇ ਆ ਕੰਮ ਕਰਨ ਵਾਲਾ?
ਤੁਹਾਨੂੰ ਕੀ ਪਤਾ ਆ, ਕੰਮ ਨਿੱਕੇ ਨਿੱਕੇ ਬੰਨਾ ਕਿੰਨੇ ਸਫਾਈ ਦਾ ਸਾਰਾ ਪਿਆ ਕਰਨ ਵਾਲਾ ਪਿਆ ਹਲੇ।
ਉਹ ਚੱਲ 5 ਮਿੰਟ ਲੱਗਣੇ ਆ, ਕਿੰਨਾ ਕੁ ਟਾਈਮ ਲੱਗਣਾ ਵਾ ਕਿਤੇ ਰੋਟੀ ਨੂੰ?
ਪਾ ਕੇ ਤੇ ਖਾ ਲਓ, ਮੈਂ ਕਹਿਤਾ ਵਾ ਨਾ।
ਉਹ ਯਾਰ ਪਾ ਦੇ ਹਾਂ, 2 ਤੇ ਮਿੰਟ ਲੱਗਣੇ ਆ, ਮੈਂ ਇੱਥੋਂ ਲੈ ਜਾਨਾ ਵਾਂ, ਮੈਨੂੰ ਪਾ ਕੇ ਤੇ ਦੇ।
ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਕਿਉਂ ਨਹੀਂ ਆਪਣੀ ਗਲਤੀ ਮੰਨਦੇ?
ਯਾਰ ਮੇਰੀ ਗਲਤੀ ਹੈ ਹੀ ਨਹੀਂ ਆ।
ਸਾਰੇ ਜੀਆਂ ਦੇ ਸਾਹਮਣੇ ਤੁਸੀਂ ਮੇਰੀ ਵੀ ਨਾਲ ਬੇਇੱਜ਼ਤੀ ਕਰਵਾਉਂਦੇ ਆ, ਮੈਨੂੰ ਕਾਹਲੀ ਨਾਲ ਮਾੜੀ ਬਣਾਉਂਦੇ ਘਰ ਦੇ ਵਿੱਚ।
ਉਹ ਜੇ ਮੇਰੀ ਗਲਤੀ ਹੁੰਦੀ ਤੇ ਮੈਂ ਮੰਨਦਾ ਨਾ, ਇੰਨੇ ਜਾਣਿਆਂ ਦੇ ਸਾਹਮਣੇ ਮੰਨ ਹੀ ਲੈਣੀ ਸੀ ਫਿਰ।
ਸਾਰੇ ਲੋਕ ਹੀ ਝੂਠੇ ਹੋ ਗਏ ਆ, ਤੁਸੀਂ ਸੱਚੇ ਰਹਿ ਗਏ ਆ ਬਸ।
ਦੱਸ ਹੱਦ ਹੋ ਗਈ ਐ ਮੈਂ ਨਾ ਤੇਰੇ ਵਾਲੀ ਕਿਤੇ।
ਹੁਣ ਹੀ ਬਕਬੋ ਕੀ ਕਹਿ ਦੇਣਾ ਉਹਨਾਂ ਨੇ?
ਓਏ ਉਹਨਾਂ ਨੇ ਤਾਂ ਕਹਿਣਾ ਹੀ ਕਹਿਣਾ, ਤੂੰ ਕੱਲੀ ਕਹਿਣ ਡਈ ਆ ਵੀ ਤੂੰ ਕੀਤਾ ਸਭ ਕੁਝ।
ਜਦੋਂ ਸਾਰੇ ਤੇ ਕਹਿੰਦੇ ਆ, ਪ੍ਰੂਫ ਤੁਹਾਡੇ ਸਾਹਮਣੇ ਆ, ਰਿਕਾਰਡਿੰਗਾਂ ਸਾਹਮਣੇ ਆ, ਜਾਂ ਤੇ ਆਖੋ ਵੀ ਮੇਰੀ ਆਵਾਜ਼ ਨਹੀਂ ਹੈ, ਚਾਹੇ ਕਿਦਾਂ ਤੁਹਾਡੀ ਆਵਾਜ਼ ਵਾ, ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕੀਤੀਆਂ?
ਉਹ ਯਾਰ ਮੇਰੀ ਗੱਲ ਸੁਣ, ਅੱਜ ਕੱਲ੍ਹ ਐਪ ਪਤਾ ਕਿੰਨੇ ਤੁਰੇ ਆ, ਹੈ ਜੋ ਮਰਜ਼ੀ ਲਾਈ ਜਾ ਉਹਨਾਂ ਤੋਂ।
ਉਹ ਐਵੇਂ ਨਾ ਆਪਣੀਆਂ ਮਰੀ ਜਾਓ। ਹੁਣ ਉਹ ਸਿਆਣੇ ਬੇੜੇ ਸ਼ਦਾਈ ਹੋ ਗਏ ਆ।
ਉਹ ਮੇਰੀ ਗੱਲ ਸੁਣ, ਉਹ ਜੋਬਨ ਵੀ ਝੂਠਾ ਵਾ, ਠੀਕ ਆ ਨਾ, ਉਥੋਂ ਇਹਨਾਂ ਦੇ ਮਗਰ ਲੱਗ ਕੇ ਆ ਗਿਆ ਵਾ, ਸਾਡਾ ਉਹਨੇ ਫੋਨ ਨਹੀਂ ਚੁੱਕਿਆ। ਮੇਰੀ ਗੱਲ ਸੁਣ, ਜੇ ਇਹ ਕੰਮ ਇਹਦੇ ਨਾਲ ਹੋਇਆ ਸੀ ਤਾਂ ਸਾਨੂੰ ਫੋਨ ਕਿਉਂ ਨਹੀਂ ਕੀਤਾ ਇਹਨੇ?
ਉਹ ਛੱਡ ਦੋ ਤੁਸੀਂ ਗੱਲਾਂ, ਤੁਸੀਂ ਤੇ ਘਰ ਨਹੀਂ ਹੀ ਮਾਣ ਹੈਗੇ। ਹੁਣ ਜੋਤ ਨਹੀਂ ਸੀ ਨਾ ਠੀਕ ਰਹੀ, ਕਿੰਨਾ ਕੁ ਮੇਰੇ ਨਾਲ ਤੁਰੇ ਸੀ ਤੁਸੀਂ, ਮੈਨੂੰ ਚੇਤਾ ਨਹੀਂ ਭੁੱਲ ਗਈਆਂ।
ਉਹ ਚੱਲ ਜੇ ਸਾਨੂੰ ਨਹੀਂ ਫੋਨ ਕਰਨਾ ਤੇ ਉਹਨੂੰ ਤੇ ਕਰ ਹੀ ਸਕਦਾ ਸੀ ਨਾ ਵੀ ਮੈਂ ਜੀਂਦਾ ਵਾਂ।
ਤੁਸੀਂ ਉਹ ਗੱਲਾਂ ਛੱਡੋ ਹਾਂ, ਚੱਲ ਉਹ ਤਾਂ ਮੈਨੂੰ ਪਤਾ ਨਹੀਂ ਆ, ਅੱਖੋਂ ਓਲੇ ਜੋ ਮਰਜ਼ੀ ਹੁੰਦਾ ਰਵੇ, ਜਿਹੜਾ ਘਰ ਦੇ ਵਿੱਚ ਤੁਸੀਂ ਤੇ ਉੱਥੇ ਮੇਰਾ ਸਾਥ ਨਹੀਂ ਦਿੱਤਾ, ਜਾਂ ਤਾਂ ਇਹ ਦਿੱਤਾ ਵਾ, ਦੱਸੋ ਹੁਣ।
ਯਾਰ ਸਾਥ ਕੀ ਦੇਣਾ ਵਾ, ਜਦੋਂ ਮਾਤਾ ਹੀ ਨਹੀਂ ਸਾਡੇ ਵੱਲ ਦੀ ਤੇ ਫੇਰ ਕਾਹਦੀ ਗੱਲ ਸੀ?
ਮਾਤਾ ਕਹਿੰਦੀ ਆ ਵੀ ਤੁਸੀਂ ਨਹੀਂ ਇਦਾਂ ਦੀਆਂ ਗੱਲਾਂ ਕਰਦੇ ਸੀ, ਲਵਲੀ ਨੇ ਮੈਨੂੰ ਪਿੱਛੇ ਲਾਇਆ ਸੀ। ਉਹ ਤੁਹਾਡਾ ਨਾਂ ਲਾਈ ਜਾਂਦੇ, ਤੁਸੀਂ ਉਹਨਾਂ ਦਾ ਨਾਂ ਲਾਈ ਜਾਂਦੇ ਆ।
ਉਹ ਮਾਤਾ ਮੈਨੂੰ ਕਹਿੰਦੀ ਵੀ ਤੂੰ ਨਹੀਂ ਕਿਸੇ ਦੇ ਮਗਰ ਲੱਗਣਾ, ਠੀਕ ਆ, ਨਾ ਹੀ ਉਹਦੇ ਨਾਲ ਜਾਣਾ ਵਾ। ਤੇ ਮੈਂ ਦੱਸ ਕੀ ਕਰਦਾ?
ਮੰਮੀ ਪਹਿਲਾਂ ਚੰਗੇ ਸੀ, ਸਾਡੇ ਨਾਲ ਬਹੁਤ ਵਧੀਆ ਰਹਿੰਦੇ ਸੀ, ਸਾਨੂੰ ਧੀਆਂ ਵਾਂਗੂ ਰੱਖਦੇ ਸੀ, ਜਿਹੜੀ ਕੋਈ ਚੀਜ਼ ਦੀ ਲੋੜ ਉਸੇ ਟਾਈਮ ਜਾ ਕੇ ਲਿਆ ਕੇ ਦਿੰਦੇ ਸੀ। ਪਤਾ ਨਹੀਂ ਵੀ ਤੁਸੀਂ ਉਹਨਾਂ ਨੂੰ ਕਿਹੜੀਆਂ ਗੱਲਾਂ ਕਹੀਆਂ ਤੇ ਕਿਹੜੀਆਂ ਨਹੀਂ ਕਹੀਆਂ, ਉਹ ਤੁਹਾਡੇ ਮਗਰ ਲੱਗ ਗਏ। ਜਿੱਦਾਂ ਤੁਸੀਂ ਕਰਦੇ ਰਹੇ ਉਦਾਂ ਉਹ ਕਰਦੇ ਰਹੇ ਤੁਹਾਡੇ ਮਗਰ।
ਉਹ ਯਾਰ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਨਾ ਮੇਰੀ ਗਲਤੀ ਹੁਣ ਵਾ ਤੇ ਨਾ ਬਾਅਦ ਵਿੱਚ ਹੀ, ਠੀਕ ਆ ਨਾ।
ਚੱਲ ਬਾਬਾ, ਨਾ ਮੰਨੋ ਗਲਤੀ ਆਪਣੀ, ਬਸ ਠੀਕ ਆ ਨਾ? ਤੇ ਮੈਨੂੰ ਕੰਮ ਆਪਣੇ ਕਰਨ ਦਿਓ, ਰੋਟੀ ਖਾਣੀ ਹੈ ਤੇ ਪਾ ਕੇ ਖਾ ਲਓ, ਨਹੀਂ ਤੇ ਮੇਰੇ ਕੋਲ ਨੀ ਗਾ ਟਾਈਮ ਹੈਗਾ।
ਉਹ ਚੱਲ ਰੋਟੀ ਦੇ ਮੈਨੂੰ ਪਾ ਕੇ। ਦੱਸ ਵੀ ਤੂੰ ਰੋਟੀ ਪਾ ਕੇ ਦੇ ਦੇ, ਹੁਣ ਇਹ ਮੇਰੇ ਤੇ ਚੜ੍ਹਾਈ ਕਰਨ ਡੇ ਆ, ਅੱਗੇ ਮੇਰੀ ਸੀ। ਹੁਣ ਸਮਝ ਨਹੀਂ ਲੱਗਣ ਦੀ ਕਿ ਸਿੱਧੇ ਮੂੰਹ ਤੇ ਕੋਈ ਵੀ ਨਹੀਂ ਕਹਾਉਂਦਾ ਮੈਨੂੰ। ਚੱਲ ਆਪ ਹੀ ਪਾ ਕੇ ਖਾ ਲੈਣਾ ਫਿਰ।
ਤੁਸੀਂ ਤੇ ਇੱਥੇ ਬੈਠੇ ਜੇ, ਮੈਨੂੰ ਸਮਝ ਨਹੀਂ ਆਉਣ ਡਈ। ਵੇਖ ਲਓ ਆਪਣੇ ਘਰ ਦੇ ਵਿੱਚ ਕਿੱਦਾਂ ਕਿੱਦਾਂ ਦੇ ਕੰਮ ਹੋ ਗਏ ਆ।
ਰਮਨ, ਇਹ ਕੰਮ ਕਰਨ ਲੱਗੇ ਨੇ ਥੋੜੀ ਸ਼ਰਮ ਨਹੀਂ ਕੀਤੀ ਇਹ ਗੱਲ ਦੀ ਵੀ ਜੇ ਘਰ 'ਚ ਪਤਾ ਲੱਗ ਗਿਆ ਤੇ ਮੁੜ ਕੇ ਕੀ ਬਣੂਗਾ ਮੇਰਾ?
ਕੀ ਪਤਾ ਉਹਨੇ ਕੀ ਸੋਚਿਆ, ਉਹਦੇ ਦਿਮਾਗ ਵਿੱਚ ਕੀ ਗੱਲ ਆਈ। ਸਿਰਫ ਹਰ ਚੀਜ਼ ਜਾਇਦਾਦ ਥੋੜਾ ਹੁੰਦੀ ਆ, ਭੈਣ ਭਰਾ ਵੀ ਤਾਂ ਹੁੰਦੇ ਹੀ ਆ ਨਾ, ਫਿਰ ਵੀ ਖੂਨ ਹੀ ਇਹਦਾ ਆਪਣਾ।
ਉਹ ਚੱਲ ਜੇ ਜ਼ਿਆਦਾ ਤੇ ਵੀ ਲੈਣੀ ਸੀ ਤੇ ਮੇਰੇ ਨਾਲ ਤੇ ਗੱਲ ਕਰਦਾ ਵੀ ਚੱਲ ਜੇ ਉਹ ਬਾਹਰ ਰਹਿੰਦਾ ਤੇ ਡੈਡੀ ਮੈਂ ਇੱਥੇ ਘਰ ਕੰਮ ਕਰਦਾ ਵਾਂ ਤੇ ਮੇਰਾ ਕੀ ਵਾਧਾ ਦਓਗੇ? ਤੇ ਮੈਂ ਆਪ ਹੀ ਕਹਿੰਦਾ ਵੀ ਚੱਲ ਯਾਰ 2-4 10 ਲੱਖ ਰੁਪਏ ਦੀ ਕਿਹੜੀ ਗੱਲ ਵਾ।
ਪਰ ਨਹੀਂ ਨਾ, ਉਹਦੇ ਮਨ ਵਿੱਚ ਲਾਲਚ ਆ ਗਿਆ ਸੀ ਵੀ ਇਹ ਘਰ ਬਾਰ ਜੋ ਕੁਝ ਹੈਗਾ ਨਾ ਸਭ ਕੁਝ ਮੇਰਾ ਹੀ ਹੋਵੇ। ਪਰ ਮੈਂ ਇੱਕ ਗੱਲ ਕਹਿੰਨੀ ਆ ਤੁਹਾਨੂੰ, ਜੋਬਨ ਨੇ ਬੇਸ਼ੱਕ ਇਹਨਾਂ ਨੂੰ ਮਾਫ ਕਰਤਾ ਵਾ ਰੁਪਿੰਦਰ ਦੇ ਮੂੰਹ ਨੂੰ, ਜੋਤ ਆਂਦੀ ਵੀ ਮੇਰੇ ਨਾਲ ਬੜਾ ਕਰਦੀ ਰਹੀ ਆ, ਤੇ ਪਰ ਇਹ ਆ ਵੀ ਅਸੀਂ ਮਾਫ ਨਹੀਂ ਕਰਨਾ। ਜੇ ਇਹਨੂੰ ਮਾਫ ਕਰਤਾ ਨਾ ਜਾਂ ਅਸੀਂ ਹੱਲਾਸ਼ੇਰੀ ਦੇਤੀ, ਇਹਨੇ ਤਾਂ ਹੋਰ ਵੱਧ ਜਾਣਾ ਵਾ, ਅੱਗੇ ਤੋਂ ਹੋਰ ਕੋਈ ਗਲਤੀ ਕਰੂਗਾ।
ਗੱਲ ਵਾ ਰਮਨ, ਇਹਨੇ ਹਟਣਾ ਹੈ ਨਹੀਂ ਆ। ਜਿਹਦੇ ਮੂੰਹ ਨੂੰ ਲਹੂ ਲੱਗ ਜੇ ਨਾ, ਉਹ ਹਟਦਾ ਨਹੀਂ ਹੁੰਦਾ।
ਗੱਲ ਤੇ ਤੁਹਾਡੀ ਠੀਕ ਆ, ਹੁਣ ਇਹਨੂੰ ਨਾ ਮੂੰਹ ਨਾ ਲਾਇਓ ਬਹੁਤਾ, ਬੁਲਾਇਓ ਬੁਲਾਇਓ ਇਹਨਾਂ ਨੂੰ ਵੀ ਜਾ ਜਾ ਕੇ ਤਾਂ ਆਪਣਾ ਕੰਮ ਕਰ।
ਮੈਂ ਤੇ ਉਦੋਂ ਦਾ ਨਹੀਂ ਬੁਲਾਇਆ ਇਹਨੂੰ, ਤੇ ਬੁਲਾਉਣ ਨੂੰ ਦਿਲ ਹੀ ਨਹੀਂ ਕਰਦਾ ਜਿਹੜਾ ਇਹਨੇ ਕੰਮ ਕਰਤਾ।
ਸੱਚੀ ਗੱਲ ਵਾ, ਕਿੰਨੇ ਲਾਡਾਂ ਚਾਵਾਂ ਨਾਲ ਇਹਨਾਂ ਨੂੰ ਪਾਲਿਆ ਪੜਾਇਆ, ਸਾਰੇ ਕੰਮ ਇਹਨਾਂ ਦੇ ਕੀਤੇ, ਪਰ ਕਦੀ ਸੋਚਿਆ ਸੀ ਵੀ ਇੱਕ ਦੂਜੇ ਦੇ ਏਦਾਂ ਦੁਸ਼ਮਣ ਬਣਨਗੇ, ਉਹ ਵੀ ਭਰਾ ਭਰਾ।
ਫੇਰ ਰਮਨ ਵੇਖ ਲਾ ਸਾਨੂੰ ਯਕੀਨ ਕਿੱਦਾਂ ਦਵਾਤਾ, ਫੋਟੋਆਂ ਵੀ ਮੰਗਾ ਲਈਆਂ, ਵਿਆਹ ਵੀ ਉਧਰ ਕਰਤਾ, ਇਹਨੇ ਕਈ ਕਿਹੜਾ ਕੰਮ ਜਿਹੜਾ ਨਹੀਂ ਕੀਤਾ।
ਜਿਹਦੀ ਨੀਤ ਵਿੱਚ ਖੋਟ ਹੋਵੇ ਨਾ, ਉਹ ਇਦਾਂ ਹੀ ਕਰਦਾ ਹੁੰਦਾ ਵਾ। ਮੇਰੇ ਕੋਲ ਇਹ ਕਿਹੜਾ ਕੰਮ ਕਰਵਾਉਣ ਲੱਗਾ ਸੀਗਾ, ਉਹਦਾ ਪਿਓ ਆ ਗਿਆ ਸਾਹਮਣੇ। ਜੇ ਮੈਂ ਉਹਨੂੰ ਸੜਕ ਤੇ ਧੱਕਾ ਮਾਰ ਦਿੰਦੀ, ਆਂਢ ਗੁਆਂਢ ਵੇਂਦਾ ਮੈਨੂੰ ਕੀ ਕਹਿੰਦਾ ਵੀ ਕਿੱਦਾਂ ਦੀ ਆ ਇਹ। ਪਰ ਮੈਨੂੰ ਵੀ ਇਹਨਾਂ ਦਾ ਗੁੱਸਾ ਚੜਿਆ ਸੀ ਵੀ ਸ਼ਾਇਦ ਹੋ ਸਕਦਾ ਵਾ ਇਹਦੇ ਨਾਲ ਹੀ ਲੜਿਆ ਹੋਵੇ ਤਾਂ ਉਹਨੇ ਇਹ ਕੰਮ ਚੁੱਕਿਆ ਹੋਵੇ। ਮੈਨੂੰ ਨਹੀਂ ਸੀਗਾ ਪਤਾ ਵੀ ਸਾਰੇ ਪਵਾੜੇ ਦੀ ਜੜ ਤੇ ਇਹੋ ਹੀ ਆ ਜਿਹੜਾ ਵਿੱਚ ਪੋਚੇ ਪਾਉਂਦਾ ਫਿਰਨ ਡਿਆ।
ਮੈਂ ਤਾਂ ਰਮਨ ਹੈਰਾਨ ਰਹਿ ਗਿਆ ਜਦੋਂ ਦਲਜੀਤ ਨੇ ਮਾਰੀ ਨਾ ਉਹਨੂੰ ਆਵਾਜ਼ ਕਿ ਜੋਬਨ ਇੱਧਰ ਗੱਲ ਸੁਣ, ਤੇ ਮੈਂ ਵੇਖਿਆ ਮੈਂ ਕੀ ਬਣ ਗਿਆ ਇਹ ਸਾਡੇ ਨਾਲ।
ਚੱਲ ਬੜਾ ਵਧੀਆ ਹੋ ਗਿਆ, ਚੱਲ ਉਹਨਾਂ ਨੇ ਵੀ ਪਿਓ ਪੁੱਤਾਂ ਨੇ ਬਥੇਰਾ ਸਾਥ ਦਿੱਤਾ, ਜਿਹੜਾ ਸਾਡਾ ਪੁੱਤ ਜਿੰਦਾ ਜਾਗਦਾ ਘਰ ਆ ਗਿਆ ਵਾ। ਇਹ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਆ। ਪਰ ਇਹ ਆ, ਇਹਨੂੰ ਮਾਫ ਨਹੀਂ ਕਰਨਾ, ਇਹ ਮਾਫੀ ਦੇ ਲਾਇਕ ਨਹੀਂ ਗਾ ਹੈਗਾ ਹੁਣ।
ਰਮਨ, ਦੌੜ ਭਜਾਈ ਤੇ ਉਹਦੇ ਭਰਾ ਨੇ ਬੜੀ ਆਣ ਕੇ ਕੀਤੀ ਆ।
ਚਲੋ ਕਰਨੀ ਹੀ, ਉਹਦੀ ਵੀ ਭੈਣ ਦਾ ਘਰ ਹੀ, ਉਹਨੂੰ ਵੀ ਇਹ ਹੀ ਵੀ ਮੇਰੀ ਭੈਣ ਦਾ ਘਰ ਉੱਜੜ ਨਾ ਜਾਵੇ। ਚੱਲ ਫਿਰ ਵੀ ਮਹਾਰਾਜ ਦਾ ਲੱਖ ਲੱਖ ਸ਼ੁਕਰ ਵਾ ਵੀ ਸਾਰੇ ਕੰਮ ਠੀਕ ਹੋ ਗਏ, ਸਾਡਾ ਪੁੱਤ ਵੀ ਘਰ ਆ ਗਿਆ ਵਾ।
ਰਮਨ, ਸਾਡੀ ਵੀ ਰਹਿ ਆ ਗਈ ਹੈ, ਨਹੀਂ ਤਾਂ ਥਾਣੇ ਧੱਕੇ ਖਾਂਦੇ ਫਿਰਨਾ ਸੀ।
ਹੈ ਤੇ ਨਾ ਥਾਣੇ ਵਿੱਚ ਹੀ ਜਾਣ ਵਾਲਾ ਸੀ, ਪਰ ਉਹੀ ਗੱਲ ਆ ਵੀ ਤਰਸ ਆਉਂਦਾ ਵਾ ਵੀ ਇੱਕ ਜਣਾ ਘਰ ਆਇਆ, ਇੱਕ ਚਲ ਜੂਗਾ, ਕੀ ਫਾਇਦਾ ਹੋਊਗਾ। ਪਰ ਜਿਹੜੇ ਇਹਨੇ ਕੰਮ ਕੀਤੇ ਨਾ, ਮਾਫੀ ਦੇ ਲਾਇਕ ਨਹੀਂ ਗੇ ਹੈਗੇ। ਤੁਸੀਂ ਨਹੀਂ ਇਹਨੂੰ ਮੂੰਹ ਲਾਉਣਾ, ਕਹਿ ਵੀ ਤੂੰ ਆਪਣਾ ਕੰਮ ਕਰਦੇ ਹੋ।
ਰਮਨ, ਮੇਰੀ ਗੱਲ ਸੁਣ, ਅਜੇ ਤੱਕ ਨਹੀਂ ਬਕਦਾ ਵੀ ਇਹ ਕੰਮ ਮੈਂ ਕੀਤਾ ਵਾ, ਕਹਿੰਦਾ ਇਹ ਕੰਮ ਕੀਤਾ ਹੀ ਨਹੀਂ।
ਨਾ ਵੇਖ ਲਓ, ਸਾਨੂੰ ਪਤਾ ਵੀ ਆ ਵੀ ਇਹ ਝੂਠਾ ਵਾ, ਫੇਰ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ ਵੀ ਮੈਂ ਇਹ ਕੰਮ ਕੀਤਾ ਵਾ।
ਉਹਨਾਂ ਨੇ ਦੋਵਾਂ ਪਿਓ ਪੁੱਤਾਂ ਨੇ ਸਾਰੇ ਪ੍ਰੂਫ ਵੀ ਦੱਸਤੇ ਆ ਵੀ ਆਹ ਵੇਖ ਲਓ। ਫਿਰ ਉਹਨਾਂ ਆਵਾਜ਼ ਵੀ ਸੁਣਾਈ ਵੀ ਇਹਨਾਂ ਦੀ ਆ, ਪਰ ਫੇਰ ਵੀ ਕਹਿੰਦਾ ਨਹੀਂ ਵੀ ਮੇਰੀ ਆਵਾਜ਼ ਹੀ ਨਹੀਂ ਹੈ।
ਜਦੋਂ ਨਾ ਇੱਕ ਬੰਦਾ ਬੇਸ਼ਰਮ ਹੋ ਜੇ, ਫਿਰ ਉਹਦਾ ਹੱਲ ਕੀ ਨਿਕਲ ਸਕਦਾ ਵਾ? ਉਹਨੇ ਇਹੋ ਕੰਮ ਧਾਰ ਲਿਆ ਸੀ ਵੀ ਜੋਬਨ ਨੇ ਘਰ ਆਉਣਾ ਨਹੀਂਗਾ, ਇਹਨਾਂ ਨੂੰ ਮਾਂ ਪਿਓ ਨੂੰ ਮੈਂ ਗੱਲਾਂ ਵਿੱਚ ਲੈ ਲਿਆ ਵਾ, ਜੋਤ ਨੂੰ ਇਹਨਾਂ ਨੇ ਘਰੋਂ ਕੱਢ ਦੇਣਾ ਵਾ, ਜੋ ਆ ਜਾਇਦਾਦ ਦਾ ਘਰ ਬਾਹਰ ਵਾ ਸਭ ਕੁਝ ਮੇਰਾ ਹੋ ਜਾਣਾ ਵਾ। ਕੀ ਪਤਾ ਕਿੱਥੋਂ ਲਾਲਚ ਇਹਦੇ ਮਨ ਵਿੱਚ ਆ ਗਿਆ ਜਾਂ ਕਿਸੇ ਨੇ ਇਹਨੂੰ ਦੇਤਾ ਵੀ ਆਹ ਕੰਮ ਕਰ ਤੇ ਸਭ ਕੁਝ ਤੈਨੂੰ ਮਿਲ ਜੂਗਾ।
ਰਮਨ ਹੈ ਤੇ ਨਹੀਂ ਇਦਾਂ ਦਾ, ਇਹਨੂੰ ਕਿਸੇ ਨੇ ਦਿੱਤੀ ਹੈ ਸਕੀਮ ਵੀ ਆਹ ਕੰਮ ਕਰ।
ਇਦਾਂ ਦਾ ਕਿਉਂ ਨਹੀਂ? ਅੱਜ ਜਿਉਂ ਵੱਡਾ ਹੋਇਆ ਵਾ ਨਾ, ਇਹ ਪੁੱਠੇ ਕੰਮਾਂ ਦੇ ਵਿੱਚ ਹੀ ਪਿਆ ਵਾ, ਮਾੜੀ ਸੰਗਤ ਵਿੱਚ ਪੈ ਗਿਆ, ਮਾੜੀਆਂ ਚੰਗੀਆਂ ਸਲਾਹਾਂ ਦਿੰਦੇ ਰਹੇ। ਚੱਲ ਕੋਈ ਨਹੀਂ, ਫਿਰ ਵੀ ਠੀਕ ਆ। ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ, ਰੋਟੀ ਤੇ ਖਾਓ ਤੁਸੀਂ।
ਚਲੋ। ਗੱਲ ਤੇ ਰਮਨ ਦੀ ਵੀ ਠੀਕ ਆ ਵੀ ਇਹ ਮਾਫੀ ਦੇ ਲਾਇਕ ਤੇ ਨਹੀਂ ਆ, ਤੇ ਨਾ ਹੀ ਇਹ ਤੇ ਯਕੀਨ ਕਰਨਾ ਹੁਣ, ਭਾਵੇਂ ਜਿੰਨੀ ਮਰਜ਼ੀ ਆਪਣਾ ਕਰਦਾ ਰਹੇ ਵੀ ਮੈਂ ਕਰੂੰਗਾ ਡੈਡੀ ਜੀ ਇਦਾਂ ਵਾ ਫਲਾਂ ਢੀਂਗ ਆ, ਨਹੀਂ ਹੁਣ ਯਕੀਨ ਤੇ ਇਹ ਤੋਂ ਗਿਆ ਵਾ ਨਿਕਲ।
ਡੈਡੀ ਜੀ, ਕੀ ਡੇ ਜੇ ਵੇਖਣ?
ਮੈਂ ਵੇਖਣ ਡਿਆ, ਮੈਂ ਕਿਹਾ ਜੇ ਪਾਣੀ ਹੋ ਗਿਆ ਤਾਂ ਕੱਦੂ ਕਰ ਹੀ ਦਿੰਨੇ ਆ।
ਚਲੋ ਕੋਈ ਗੱਲ ਨਹੀਂ, ਉਹ ਮੈਂ ਕਰ ਦਿੰਦਾ ਵਾ। ਤੇ ਮੈਂ ਉੱਥੋਂ ਹੀ ਆਇਆ ਬੰਬੀ ਤੋਂ ਹੀ ਅੱਗੇ, ਤੇ ਉਹ ਪਨੀਰੀ 'ਚ ਕੱਖ ਬੜਾ ਵਾ ਤੇ ਦਵਾਈ ਨਾ ਲਿਆ ਕੇ ਮਾਰਦੀ ਉਹਨੂੰ।
ਨਹੀਂ ਨਹੀਂ, ਮੈਂ ਆਪੇ ਲੈ ਆਉਂਗਾ ਦਵਾਈ।
ਉਹ ਚਲੋ ਕੋਈ ਗੱਲ ਨਹੀਂ, ਮੈਂ ਲਿਆ ਕੇ ਮਾਰ ਦਿੰਦਾ ਵਾ।
ਉਹ ਕੋ ਸ਼ਰਮ ਕਰ, ਜਿਹੜੇ ਤੂੰ ਕੰਮ ਫੜੇ ਸੀ ਤੇ ਜੇ ਉਹ ਨਾ ਜੋਬਨ ਘਰ ਆਉਂਦਾ, ਤੂੰ ਤਾਂ ਸਾਨੂੰ ਫਸਾਤਾ ਕਿ ਨਹੀਂ ਫਸਾਤਾ? ਤੇ ਅਜੇ ਵੀ ਕਹੀ ਜਾਣ ਡਿਆ ਵਾ ਵੀ ਮੈਂ ਆਹ ਕੰਮ ਕਰ ਦਿੰਦਾ ਕਰ ਦਿੰਦਾ। ਤੇਰਾ ਸਿਰਫ ਕੰਮ ਆ ਹੁਣ ਘਰ ਰਹਿਣਾ, ਸੌਣਾ ਤੇ ਰੋਟੀ ਖਾਣੀ, ਸਿਰਫ ਇੰਨਾ ਕੰਮ ਆ, ਬਾਹਰ ਦਾ ਕੰਮ ਨਹੀਂ ਤੂੰ ਵੇਖਣਾ।
ਉਹ ਮੇਰੀ ਗੱਲ ਸੁਣੋ, 5 ਤੇ ਮਿੰਟ ਲੱਗਣੇ ਆ, ਮੈਂ ਵੀ ਘਰ ਦਾ ਹੀ ਕੰਮ ਕਰਨ ਡਿਆ।
ਨਹੀਂ ਨਹੀਂ, ਘਰ ਦਾ ਕੰਮ ਨਹੀਂ ਕਰਨਾ ਵੇਖਣਾ ਤੂੰ।
ਉਹ ਨਾਲੇ ਉਹ ਕੰਮ ਮੈਂ ਕੀਤਾ ਨਹੀਂ ਤੇ ਮੈਂ ਮੰਨਾਂ ਕਿੱਦਾਂ ਹੁਣ?
ਉਹ ਲਵਲੀ, ਉਹਨਾਂ ਨੇ ਸਾਰੇ ਪ੍ਰੂਫ ਤੇ ਤੈਨੂੰ ਦੱਸਤੇ, ਆਵਾਜ਼ ਵੀ ਤੇਰੀ ਸੁਣਾਈ ਕਿ ਨਹੀਂ ਸੁਣਾਈ ਉਹਨਾਂ ਨੇ? ਤੇ ਤੂੰ ਕਹੀ ਜਾਣਾ ਵੀ ਨਹੀਂ ਡੈਡੀ ਮੇਰੀ ਆਵਾਜ਼ ਹੀ ਨਹੀਂ ਆ।
ਉਹ ਡੈਡੀ ਜੀ, ਤੁਹਾਨੂੰ ਨਹੀਂਗਾ ਪਤਾ, ਅੱਜ ਕੱਲ੍ਹ ਐਪ ਬੜੇ ਚੱਲੇ ਆ, ਜਿਹਦੀ ਮਰਜ਼ੀ ਆਵਾਜ਼ ਭਰ ਲਾ ਉਹਦੇ ਵਿੱਚ।
ਉਹ ਲਵਲੀ, ਗਲਤੀ ਮੰਨ ਲਾ, ਅਜੇ ਵੀ ਮੰਨ ਲਾ।
ਉਹ ਡੈਡੀ ਜੀ, ਜੇ ਹੁੰਦੀ ਗਲਤੀ ਤੇ ਉਦੋਂ ਮੈਂ ਸਾਰਿਆਂ ਦੇ ਸਾਹਮਣੇ ਮੰਨ ਲੈਣੀ ਸੀ। ਹੁਣ ਕੀ ਪਤਾ, ਹੁਣ ਜੋਬਨ ਨਹੀਂ ਉੱਥੇ ਵਿਆਹ ਕਰਾ ਕੇ ਤੇ ਹੁਣ ਐਂ ਨੂੰ ਆ ਗਿਆ ਵਾ। ਪਤਾ ਇਹ ਗੱਲ ਦਾ ਕਿਸੇ ਨੂੰ?
ਓਏ ਉਹ ਤੇ ਆਪ ਤੇਰੇ ਗਾੜੀ ਰੋਣ ਡਿਆ ਸੀ ਵੀ ਡੈਡੀ ਆ ਲਵਲੀ ਨੇ ਸਾਰੇ ਕੰਮ ਕਰਾਏ ਆ। ਲਵਲੀ, ਇੱਕ ਮੇਰੀ ਗੱਲ ਸੁਣ ਲਾ, ਅਸੀਂ ਝੋਨਾ ਲਾਈਏ ਨਾ ਲਾਈਏ, ਪਨੀਰੀ ਨੂੰ ਖਾਦ ਪਾਈਏ ਨਾ ਪਾਈਏ, ਤੈਨੂੰ ਕੋਈ ਟੈਨਸ਼ਨ ਨਹੀਂ ਇਸ ਗੱਲ ਦੀ, ਠੀਕ ਆ ਨਾ? ਤੇ ਤੂੰ ਸਾਡੇ ਵਾਸਤੇ ਮਰ ਗਿਆ, ਅਸੀਂ ਤੇਰੇ ਵਾਸਤੇ ਮਰ ਗਏ, ਤੂੰ ਬਿਲਕੁਲ ਨਹੀਂ ਆਉਣਾ ਸਾਡੇ ਵੱਲ।
ਉਹ ਡੈਡੀ ਜੀ, ਜਿਹੜੀ ਗੱਲ ਹੋ ਗਈ ਹੈ ਛੱਡੋ, ਜਿਹੜੀ ਮੈਂ ਕੀਤੀ ਨਹੀਂ ਤੇ ਉਹਦਾ ਤੁਸੀਂ ਇਲਜ਼ਾਮ ਲਾਉਣ ਡੇ ਮੇਰੇ ਉੱਤੇ।
ਜਾ ਮੇਰੀ ਅੱਖਾਂ ਸਾਹਮਣੇ ਨਾ ਦੂਰ ਹੋ ਜਾ, ਭੱਜ ਇੱਥੋਂ। ਵੇਖ ਫੇਰ ਸੱਚਾ ਹੋਣ ਡਿਆ ਇੱਥੇ, ਇੰਨਿਆਂ ਬੰਦਿਆਂ ਦੇ ਵਿੱਚ ਗੱਲ ਕਰਕੇ ਸਾਰੇ ਉਹਨਾਂ ਨੂੰ ਪ੍ਰੂਫ ਵੀ ਦੇ ਤੇ ਸਾਰੇ ਕੰਮ ਕਰਤੇ ਤੇ ਕਹਿੰਦਾ ਉਹ ਕੰਮ ਮੇਰਾ ਹੈ ਹੀ ਨਹੀਂ ਇਹ। ਮੈਂ ਨਾ ਪੁੱਤ ਤੈਨੂੰ ਘਰ ਵੜਨ ਦਿੰਦਾ, ਤੈਨੂੰ ਮੈਂ ਦੱਸਦਾ।
ਜੋਤ ਬੈਠੀ ਆ?
ਹਾਂਜੀ ਦੀਦੀ, ਆ ਜਾਓ।
ਕਿੱਥੇ ਗਿਆ ਜੋਬਨ?
ਪਤਾ ਨਹੀਂ, ਇੱਥੇ ਹੀ ਕਿਤੇ ਬਾਹਰ। ਮੇਰੇ ਹਿਸਾਬ ਨਾਲ ਹਵੇਲੀ ਵੱਲ ਚਲ ਗਏ ਆ।
ਅੱਛਾ। ਅੱਛਾ ਅੱਛਾ, ਖਾ ਲਈ ਰੋਟੀ ਰਾਟੀ?
ਹਾਂਜੀ। ਹਾਂਜੀ, ਰੋਟੀ ਤੇ ਖਾ ਲਈ ਹੈ।
ਠੀਕ ਆ, ਚੱਲ ਵਧੀਆ ਵਾ ਉਹ ਤੇ।
ਹਾਂਜੀ। ਹਾਂਜੀ।
ਤੇ ਮੈਨੂੰ ਇਹ ਦੱਸ ਵੀ ਕਿੱਦਾਂ ਹੁਣ ਵਧੀਆ ਲੱਗਣ ਦਿਆ ਨਾ?
ਹਾਂਜੀ ਦੀਦੀ, ਵਧੀਆ ਤੇ ਬੜਾ ਲੱਗਣ ਡਿਆ ਵਾ। ਬਸ ਇਹ ਆ, ਮਨ ਦੇ ਵਿੱਚ ਨਾ ਥੋੜੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਵਾ ਤੇ ਐਵੇਂ ਪੁੱਛਣ ਡਈ ਹਾਂ ਤੇ ਦੱਸਿਆ ਨਹੀਂ ਹੈਗਾ, ਤੇ ਹੋਰ ਤਰ੍ਹਾਂ ਜਿਹਾ ਕਰਕੇ ਨਾ ਤੇ ਬਾਹਰ ਨੂੰ ਚਲ ਗਏ ਆ।
ਅੱਛਾ। ਨਹੀਂ, ਭਲਾ ਇਦਾਂ ਕਰਕੇ ਪੁੱਛਣਾ ਸੀ ਨਾ ਵੀ ਕਿੱਦਾਂ ਤੁਹਾਡੇ ਨਾਲ ਉੱਥੇ ਹੋਇਆ ਵਾ, ਕੀ ਗੱਲਬਾਤ ਹੋਈ ਆ, ਪਤਾ ਤਾਂ ਸਹੀ ਹੋਣਾ ਹੀ ਆ ਇਹਨਾਂ ਨੂੰ।
ਮੈਂ ਪੁੱਛਿਆ ਸੀ ਦੀਦੀ ਸਾਰਾ ਹੀ, ਤੇ ਮੈਨੂੰ ਬਸ ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਜੋਤ ਹੁਣ ਨਾ ਉਹਨਾਂ ਗੱਲਾਂ ਨੂੰ ਕਰ, ਉਹ ਗੱਲਾਂ ਕਰਕੇ ਨਾ ਮੈਨੂੰ ਫਿਰ ਲਵਲੀ ਵੀਰ ਦਾ ਚੇਤਾ ਆ ਜਾਂਦਾ ਵਾ, ਤੇ ਫਿਰ ਨਾ ਮੈਂ ਹੋਰ ਗੱਲ ਕੋਈ ਕੀਤੀ ਨਾ।
ਹੂੰ। ਅੱਛਾ। ਹੂੰ।
ਮੈਂ ਕਿਹਾ ਜੇ ਬਾਰ-ਬਾਰ ਇੱਕੋ ਗੱਲ ਚੇਤੇ ਕਰਾਉਂਦੀ ਰਹੀ ਤੇ ਮੁੜ ਕੇ ਵੀਰ ਜੀ ਵੱਲੋਂ ਹੋਰ ਨਫ਼ਰਤ ਵੱਧ ਗਈ। ਅੱਜ ਨਹੀਂ ਤੇ ਕੱਲ ਕਦੇ ਤੇ ਇਹਨਾਂ ਇਕੱਠੇ ਹੋਣਾ ਹੀ ਆ।
ਆਹੋ, ਇਹ ਤਾਂ ਹੈ ਹੀ ਆ। ਹੋਣਾ ਹੀ ਪੈਣਾ ਵਾ ਜੋਤ, ਵੇਖਾਂ ਹੁਣ ਦੋਵੇਂ ਭਰਾ ਵਾ, ਅਕਸਰ ਕਿੰਨਾ ਕੁ ਟਾਈਮ ਇੱਕ ਦੂਜੇ ਤੋਂ ਬਗੈਰ ਰਹਿਣਾ ਵਾ, ਇਕੱਠੇ ਤਾਂ ਹੋਣਾ ਹੀ ਪੈਣਾ ਵਾ।
ਕਿੰਨਾ ਕੁ ਟਾਈਮ।
ਹੁਣ ਨਾ ਹੋਣਗੇ, ਹੋਰ 6 ਮਹੀਨਿਆਂ ਨੂੰ ਕੂਣਗੇ, ਕੂਣਾ ਤੇ ਪੈਣਾ ਹੀ ਆ। ਤੇ ਪਰ ਇਹ ਆ ਵੀ ਇਹਨਾਂ ਨੇ ਵੀ ਗਲਤੀ ਕੀਤੀ ਆ, ਪਰ ਮੰਨਦੇ ਜੋਤ ਫੇਰ ਨਹੀਂ ਆ।
ਉਹ ਤੇ ਹੈ ਹੀ।
ਮੈਂ ਤਾਂ ਇਹਨਾਂ ਨੂੰ ਆਖਿਆ ਸੀ ਵੀ ਚੱਲ ਜੇ ਤੁਹਾਡੀ ਗਲਤੀ ਆ ਨਾ ਤਾਂ ਤੁਹਾਨੂੰ ਮੰਨ ਲੈਣਾ ਚਾਹੀਦਾ ਵਾ।
ਦੀਦੀ,
ਐਦਾਂ ਹੁਣ ਸਾਰੇ ਸਿਆਣੇ ਬਿਆਣੇ ਇੰਨੀਆਂ ਗੱਲਾਂ ਕਰਨ ਦੇ ਆ ਤੇ ਕੱਲ ਨੂੰ ਸਾਰੀਆਂ ਨਜ਼ਰਾਂ ਵਿੱਚ ਗਿਰਨਾ ਹੀ ਆ।
ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਇਹਨਾਂ ਨੇ ਆਪਣੀ ਲੋੜ ਨੂੰ ਮੰਨਣਾ ਵਾ। ਹੁਣ ਤੁਹਾਨੂੰ ਪਤਾ ਹੀ ਆ, ਮੰਮੀ ਹੁਣਾਂ ਵੀ ਮੂੰਹ ਤੇ ਕਹਿਤਾ ਸੀ ਵੀ ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ। ਜਦੋਂ ਇਹਨਾਂ ਨੂੰ ਕਿਸੇ ਨੇ ਨਾ ਬੁਲਾਇਆ, ਇਹਨਾਂ ਨੂੰ ਆਪੇ ਸਾਰੀਆਂ ਜਾਚਾਂ ਆ ਜਾਣੀਆਂ ਵਾ, ਆਪੇ ਗੱਲਾਂ ਮੰਨਣ ਲੱਗ ਪੈਣੀਆਂ ਵਾ। ਤੁਸੀਂ ਨਹੀਂ ਬਸ ਕਿਸੇ ਗੱਲ ਦੀ ਫਿਕਰ ਕਰਨੀ, ਆਪਣਾ ਖਿਆਲ ਰੱਖਣਾ ਵਾ ਤੇ ਆਪਣਾ ਕੰਮ ਕਰਦੇ ਰਹਿਣਾ ਵਾ ਆਰਾਮ ਨਾਲ।
ਚੱਲ ਉਹ ਤੇ ਜੋਤ ਹੈ ਹੀ ਆ, ਪਰ ਫਿਰ ਵੀ ਨਾ ਅੰਦਰ ਹੀ ਅੰਦਰ ਨਾ ਟੈਨਸ਼ਨ ਜੀ ਹੋਈ ਜਾਂਦੀ ਰਹਿੰਦੀ ਆ ਵੀ ਕੀ ਹਨਾ ਘਰ ਦੇ ਵਿੱਚ ਬਣ ਗਿਆ, ਕਿੱਦਾਂ ਦੀਆਂ ਗੱਲਾਂ ਬਾਤਾਂ ਹੋ ਗਈਆਂ ਵਾ।
ਗੱਲ ਤੇ ਛੋਟੀ ਨਹੀਂ ਹੈਗੀ ਦੀਦੀ, ਜੇ ਸੋਚੀਏ ਨਾ, ਜੇ ਕੋਈ ਹੋਰ ਹੁੰਦਾ, ਮੈਂ ਨਹੀਂ ਆਪਣੇ ਮਾਪਿਓ ਦੀ ਸਿਫਤ ਕਰਦੀ, ਤੇ ਜੇ ਲਵਲੀ ਭਾਜੀ ਨੂੰ ਸਜ਼ਾ ਹੋ ਜਾਂਦੀ ਤੇ ਅਸੀਂ ਕਾਹਦੇ ਜੋਗੇ ਰਹਿ ਜਾਣਾ ਸੀ?
ਨਾ। ਹੂੰ। ਤੇ ਜੋਤ ਕਰਨਾ ਹੀ ਅਕਸਰ ਉਹਨਾਂ ਨੇ ਵੀ ਕੁਛ ਨਾ ਕੁਛ। ਉਹ ਤੇ ਚਲੋ ਹੁਣ ਰਿਸ਼ਤੇਦਾਰੀ ਦਾ ਕੰਮ ਸੀ ਤੇ ਚਲੋ ਉਹਨਾਂ ਨੇ ਵੀ ਸਾਡਾ ਮਾਨਦਾਨ ਰੱਖਿਆ ਤੇ ਚਲੋ ਅਸੀਂ ਵੀ ਮੰਨਦੇ ਆ ਕਿ ਚੱਲ ਬੜੀ ਭਲਮਾਨ ਸੀ ਉਹਨਾਂ ਦੀ ਵੀ ਜਿਨ੍ਹਾਂ ਨੇ ਚੁੱਪ ਕੀਤੇ ਹੀ ਸਾਰਾ ਕੁਝ ਮੰਨ ਲਿਆ ਆ। ਨਹੀਂ ਤੇ ਇੱਥੇ ਕਿੰਨੀਆਂ ਗੱਲਾਂ ਹੋਣੀਆਂ ਸੀ, ਆਂਢ ਗੁਆਂਢ ਵਿੱਚ ਨਾ ਨੱਕ ਦੇਣ ਜੋਗੇ ਨਹੀਂ ਰਹਿਣਾ ਆਪਾਂ।
ਮੈਂ ਵੀ ਦੀਦੀ ਤਾਂ ਹੀ ਕਿਹਾ, ਜਦੋਂ ਇਹ ਕਹਿੰਦੇ ਸੀ ਨਾ ਵੀ ਮੈਂ ਇਦਾਂ ਕਰਨਾ ਵਾ, ਉਦਾਂ ਕਰਨਾ ਵਾ, ਸਾਡੀ ਭੈਣਾਂ ਭੈਣਾਂ ਦੀ ਵੀ ਜਾਂਦੀ ਰਹਿਣੀ ਸੀ, ਸਾਡਾ ਤਾਂ ਕੋਈ ਪਿਆਰ ਨਹੀਂ ਨਾ ਰਹਿਣਾ।
ਉਹੋ ਹੀ ਨਾ।
ਇਹਨਾਂ ਤੇ ਫੇਰ ਇੱਕ ਜਗ੍ਹਾ ਹੋ ਜਾਣਾ ਸੀ ਤੇ ਮੁੜ ਕੇ ਦੀਦੀ ਸਾਡੇ ਦਿਲ ਨਹੀਂ ਸੀ ਮਿਲਣੇ, ਸਾਡੇ ਦੋਵਾਂ ਦੇ ਮਨ 'ਚ ਕੁੜੱਤਣ ਰਹਿਣੀ ਸੀ ਵੀ ਆਪਾਂ ਕਿਉਂ ਨਹੀਂ ਇੱਕ ਦੂਜੇ ਦਾ ਸਾਥ ਦਿੱਤਾ।
ਹੂੰ।
ਤੇ ਤੁਸੀਂ ਮੈਨੂੰ ਇੱਥੋਂ ਤੱਕ ਲੈ ਕੇ ਆਏ ਜੇ, ਮੇਰਾ ਇੰਨਾ ਸਾਥ ਦਿੱਤਾ ਵਾ, ਤੁਹਾਡੇ ਵਾਸਤੇ ਤੇ ਆ ਮੈਂ ਨਿੱਕਾ ਜਿਹਾ ਹੀ ਕੰਮ ਕੀਤਾ ਵਾ।
ਚੱਲ ਕੋਈ ਗੱਲ ਨਹੀਂ ਜੋਤ, ਫਿਰ ਕੀ ਆ, ਸਾਥ ਮੈਂ ਹੀ ਦੇਣਾ ਸੀ, ਹੋਰ ਕੌਣ ਦਿੰਦਾ? ਤੈਨੂੰ ਪਤਾ ਹੀ ਆ ਕਿੰਨੀਆਂ ਮੁਸ਼ਕਲਾਂ ਦਾ ਆਪਾਂ ਸਾਹਮਣਾ ਕੀਤਾ ਆ, ਕਿੰਨੀਆਂ ਗੱਲਾਂ ਬਾਤਾਂ ਹੋਈਆਂ ਘਰ ਦੇ ਵਿੱਚ। ਤੇ ਜੇ ਹੁਣ ਅਸੀਂ ਇੱਕ ਦੂਜੇ ਦਾ ਸਾਥ ਨਾ ਦਿੰਦੀਆਂ ਤੇ ਫਿਰ ਤਾਂ ਸਮਝ ਲਾ ਘਰ ਵਿਗੜਿਆ ਹੀ ਵਿਗੜਿਆ ਸੀ।
ਮੈਨੂੰ ਤੇ ਇਸੇ ਗੱਲ ਦੀ ਖੁਸ਼ੀ ਹੈ ਦੀਦੀ।
ਮੈਂ ਵੇਲਾ ਤੈਨੂੰ ਕਹਿੰਦੀ ਸੀ ਨਾ ਵੀ ਜੋਤ, ਸਭ ਕੁਝ ਠੀਕ ਹੋ ਜਾਣਾ ਵਾ, ਕੋਈ ਨਹੀਂ, ਤੂੰ ਹੌਸਲਾ ਰੱਖ। ਤੂੰ ਵੀ ਸ਼ਦੈਣੇ ਐਵੇਂ ਰੋਈ ਜਾਂਦੀ ਰਹਿੰਦੀ ਸੀ, ਕੁਛ ਖਾਣੀ ਨਹੀਂ ਸੀ ਤੇ ਏਦਾਂ ਬਿਮਾਰ ਹੀ ਪਈ ਸੀ।
ਦੀਦੀ, ਤੁਸੀਂ ਆਪ ਸਿਆਣੇ ਜੇ, ਉਹ ਦਿਨ ਹੀ ਕਿੱਦਾਂ ਦੇ ਸੀ ਸਾਡੇ ਉੱਤੇ। ਵੀਰ ਜੀ ਨੇ ਤੇ ਇਦਾਂ ਕੀਤਾ ਸੀ, ਸਾਰਾ ਕੁਝ ਲਿਆ ਕੇ ਨਾ ਘੁੰਮ ਘੁਮਾ ਕੇ ਸਾਡੇ ਸਾਹਮਣੇ ਇੱਕ ਰੱਖਤਾ ਸੀ, ਬਸ ਵੀ ਇਹਨੂੰ ਵੇਖ ਲਓ ਤੇ ਸੱਚ ਮੰਨ ਲਓ। ਤੁਸੀਂ ਆਪ ਸਿਆਣੇ ਜੇ, ਘਰ ਵਿੱਚ ਫੋਟੋਆਂ ਆ ਜਾਣ, ਗੱਲਾਂ ਹੋਣ ਲੱਗ ਪੈਣ, ਇੱਕ ਦੋ ਬੰਦਾ ਘਰ ਆ ਕੇ ਦੱਸ ਜੇ, ਸ਼ੱਕ ਤੇ ਪੈਣਾ ਹੀ ਪੈਣਾ ਵਾ, ਯਕੀਨ ਵੀ ਹੋਣਾ ਸ਼ੁਰੂ ਹੋ ਜਾਂਦਾ ਵਾ।
ਤੇ ਜੋਤ, ਯਕੀਨ ਕਰਨਾ ਹੀ ਪੈਣਾ ਸੀ।
ਕਿਸੇ ਇੱਕ ਬੰਦੇ ਤੇ ਤੇ ਕਰਨਾ ਹੀ ਨਾ ਦੀਦੀ।
ਕਰਨਾ ਹੀ, ਜਦੋਂ ਫਿਰ ਇੰਨੀਆਂ ਗੱਲਾਂ ਬਾਤਾਂ ਹੋਣ ਲੱਗ ਪਈਆਂ ਵੀ ਵਿਆਹ ਕਰਵਾ ਲਿਆ ਵਾ, ਉੱਥੇ ਐਦਾਂ ਹੋ ਗਿਆ ਵਾ, ਅਕਸਰ ਇੱਕ ਨਾ ਇੱਕ ਜਣਾ ਮੰਨਣਾ ਤੇ ਪੈਣਾ ਸੀ ਵੀ ਹਾਂ ਬਈ ਸੱਚ ਹੀ ਹੋਊਗਾ ਸ਼ਾਇਦ। ਤੇ ਬਾਕੀ ਕੋਈ ਗੱਲ ਨਹੀਂ, ਹੁਣ ਸਭ ਕੁਝ ਠੀਕ ਹੋ ਗਿਆ ਵਾ ਨਾ, ਤੇ ਕੋਈ ਨਹੀਂ, ਤੁਸੀਂ ਦੋਵੇਂ ਜੀ ਨਾ ਹੋਰ ਰਲ ਮਿਲ ਕੇ ਰਹੋ। ਤੁਸੀਂ ਕੋਈ ਵੀ ਗੱਲਬਾਤ ਨਹੀਂ ਕਰਨੀ।
ਨਹੀਂ ਨਹੀਂ ਦੀਦੀ।
ਜਿੱਦਾਂ ਹੁਣ ਪਹਿਲਾਂ ਕੋਈ ਗੱਲਬਾਤ ਹੋਈ ਨਾ ਚਾਹ ਵੱਲੋਂ ਚਾਹੇ ਕਿੱਦਾਂ, ਉਦਾਂ ਦੀ ਹੁਣ ਕੋਈ ਗੱਲ ਨਹੀਂ ਕਰਨੀ। ਜਿੱਦਾਂ ਬਾਹਰੋਂ ਆਉਂਦਾ ਆ ਨਾ, ਉਸੇ ਟਾਈਮ ਚਾਹ ਪਾਣੀ, ਰੋਟੀ ਪਾਣੀ, ਆਉਂਦਿਆਂ ਨੂੰ ਉਸੇ ਟਾਈਮ ਪੁੱਛਣਾ ਆ, ਠੀਕ ਆ ਨਾ?
ਦੀਦੀ, ਮੈਨੂੰ ਕੀ ਪਤਾ ਹੈ,
ਇਹ ਨਿੱਕੀਆਂ ਗੱਲਾਂ ਹੀ ਬਾਅਦ ਵਿੱਚ ਵੱਡੀਆਂ ਹੋ ਜਾਂਦੀਆਂ ਆ।
ਮੈਨੂੰ ਤੇ ਪਤਾ ਹੀ ਨਹੀਂ ਵੀ ਖਿਚੜੀ ਹੋਰ ਕਿਹੜੀ ਪੱਕਣ ਡਈ ਆ।
ਹੂੰ
ਪੱਕ ਪਕਾ ਕੇ ਜਦੋਂ ਸਾਡੇ ਸਾਹਮਣੇ ਆਈ ਆ, ਫਿਰ ਸਾਨੂੰ ਪਤਾ ਲੱਗਾ ਵਾ ਵੀ ਅਸੀਂ ਕਿੱਥੇ ਫਸ ਗਏ। ਜੇ ਉਦੋਂ ਇਹਨਾਂ ਗੱਲਾਂ ਦਾ ਪਤਾ ਹੁੰਦਾ ਤੇ ਮੈਂ ਤੁਹਾਨੂੰ ਦੱਸ ਦਿੰਦੀ ਵੀ ਵੀਰ ਜੀ ਇਦਾਂ ਕਰਨ ਦੇ ਆ, ਇਹ ਤਾਂ ਖਿਜੇ ਰਹਿੰਦੇ ਆ। ਤੇ ਬਾਅਦ ਚ ਤੁਹਾਨੂੰ ਪਤਾ ਹੀ ਆ, ਖਿਜਣ ਤੋਂ ਬਾਅਦ ਤੇ ਜਲਦੀ ਇਹ ਚਲ ਗਏ।
ਹੂੰ
ਜੇ ਘੱਟੋ ਘੱਟ ਸਾਨੂੰ ਢੰਗ ਨਾਲ ਉਦੋਂ ਹੀ ਦੱਸਿਆ ਹੁੰਦਾ ਤੇ ਅਸੀਂ ਕੋਈ ਗੱਲ ਕਰ ਲੈਂਦੇ, ਅਸੀਂ ਉਦੋਂ ਹੀ ਪੁੱਛਦੇ।
ਚੱਲ ਕੋਈ ਨਹੀਂ ਜੋਤ, ਛੱਡ ਸਾਰੀਆਂ ਗੱਲਾਂ, ਪਿਛਲੀਆਂ ਗੱਲਾਂ ਤੇ ਮਿੱਟੀ ਪਾ ਦੋ ਵੀ ਪਿੱਛੇ ਸਾਡੇ ਇਹ ਵਾਲਾ ਸਭ ਕੁਝ ਹੋਇਆ ਸੀ। ਜੇ ਅਸੀਂ ਇਹ ਸਾਰਾ ਕੁਝ ਭੁਲਾਵਾਂਗੇ ਨਾ ਤੇ ਫੇਰ ਹੀ ਅੱਗੇ ਦੀ ਸਾਡੀ ਜ਼ਿੰਦਗੀ ਸਵਾਰੀ ਜਾਣੀ ਆ, ਨਹੀਂ ਤਾਂ ਮੁੜ ਕੋੜ ਫੇਰ ਉਹੀ ਗੱਲਾਂ ਬਾਰ-ਬਾਰ ਆਈ ਜਾਣੀਆਂ ਵਾ।
ਨਹੀਂ ਦੀਦੀ। ਨਹੀਂ ਦੀਦੀ, ਮੈਂ ਤੇ ਸਾਰੀਆਂ ਪਿਛਲੀਆਂ ਛੱਡਣ ਦੀ ਕੋਸ਼ਿਸ਼ ਕਰਦੀ ਆ।
ਨਾ।
ਮੈਂ ਤੇ ਤੁਹਾਨੂੰ ਵੀ ਇਹੀ ਸਲਾਹ ਦੇਵਾਂਗੀ ਵੀ ਥੋੜੇ ਕੁ ਦਿਨ, ਮੈਨੂੰ ਪਤਾ ਵਾ ਤੁਹਾਡੇ ਦੋਨਾਂ ਵਿੱਚ ਸੈਟਿੰਗ ਨਹੀਂ ਹੋਣੀ। ਵੀਰ ਜੀ ਵੀ ਥੋੜੇ ਗੁੱਸੇ ਵਾਲੇ ਆ, ਉਹ ਗੱਲ ਤੇ ਮੰਨਦੇ ਨਹੀਂ ਹੈਗੇ।
ਕੋਈ ਗੱਲ ਨਹੀਂ ਜੋਤ,
ਤੁਸੀਂ ਆਪਣਾ ਖਿਆਲ ਰੱਖਣਾ ਵਾ, ਤੁਸੀਂ ਆਪਣੇ ਆਪ ਨੂੰ ਸਹੀ ਰੱਖਣਾ ਵਾ।
ਕੋਈ ਨਹੀਂ ਜੋਤ, ਸਾਰਾ ਕੁਝ ਠੀਕ ਹੋ ਜਾਣਾ ਵਾ। ਜੇ ਹੁਣ ਤੁਹਾਡੇ ਵੱਲੋਂ ਸਾਰਾ ਕੁਝ ਠੀਕ ਹੋ ਗਿਆ ਵਾ ਨਾ, ਇੱਕ ਦੂਜੇ ਨੂੰ ਮਿਲ ਪਏ ਆ ਨਾ, ਤੇ ਕੋਈ ਨਹੀਂ, ਜੇ ਮੈਂ ਹੁਣ ਇਹਨਾਂ ਨਾਲ ਬੋਲਣ ਲੱਗ ਪਈ, ਇਹਨਾਂ ਨਾਲ ਸਹੀ ਢੰਗ ਨਾਲ ਰਹਿਣ ਲੱਗ ਪਈ, ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗੂ ਮੈਂ ਗਲਤੀ ਕੀਤੀ ਹੈ? ਠੀਕ ਆ ਨਾ?
ਕੋਈ ਨਹੀਂ ਦੀਦੀ।
ਕੋਈ ਨਹੀਂ, ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਇੱਕ ਨਾ ਇੱਕ ਦਿਨ ਹੋ ਹੀ ਜਾਣਾ ਵਾ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ।
ਬਾਕੀ ਮੈਂ ਵੀ ਇਹਨਾਂ ਕੋਲ ਹੌਲੀ ਹੌਲੀ ਪੁੱਛਣ ਦੀ ਕੋਸ਼ਿਸ਼ ਕਰੂੰਗੀ, ਜਿੰਨਾ ਵੀ ਦੱਸਣਗੇ ਮੈਂ ਤੁਹਾਨੂੰ ਦੱਸਣਾ।
ਬਾਕੀ ਕੋਈ ਨਹੀਂ, ਤੁਸੀਂ ਇੱਕ ਦੂਜੇ ਨਾਲ ਬਿਲਕੁਲ ਠੀਕ ਠਾਕ ਰਹੋ, ਵਧੀਆ ਹੈ। ਤੇ ਮੈਨੂੰ ਕਿਸੇ ਚੀਜ਼ ਦਾ ਵੀ ਹੁਣ ਉਲਾਂਭਾ ਨਾ ਆਵੇ ਵੀ ਚਾਹੇ ਨਾ ਕੋਈ ਗੱਲ ਹੋਈ ਹੈ ਚਾਹੇ ਕਿੱਦਾਂ ਵਾ।
ਨਹੀਂ ਨਹੀਂ ਦੀਦੀ, ਮੇਰੇ ਵੱਲੋਂ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਬਹੁਤ ਕੁਛ ਅਸੀਂ ਵੇਖ ਲਿਆ ਵਾ।
ਮੈਂ ਸੱਚੀ ਤੁਹਾਨੂੰ ਕੋਈ ਵੀ ਲਾਂਭਾ ਨਹੀਂ ਦਿਵਾਉਣਾ ਚਾਹੁੰਦੀ।
ਆਹੋ, ਚੱਲ ਬਹਿ ਫਿਰ। ਹੈਂ, ਮੈਂ ਥੋੜ੍ਹਾ ਜਿਹਾ ਕੰਮ ਹੀ ਡਈ ਸੀ ਕਰਨ ਤੇ ਮੈਂ ਪੁੱਛ ਕੇ ਆਉਣੀ ਆ।
ਤੁਸੀਂ ਮੈਨੂੰ ਦੱਸ ਦਿਓ, ਮੈਂ ਵੀ ਆ ਜਾਂਦੀ ਹਾਂ।
ਨਹੀਂ, ਹੁਣ ਤੇ ਵੈਸੇ ਹੋ ਹੀ ਗਿਆ ਵਾ, ਕੋਈ ਨਹੀਂ, ਫਿਰ ਠਹਿਰ ਕੇ ਕਰਨੀ ਆ।
ਠੀਕ ਹੈ, ਠੀਕ ਜੀ।
ਇਹ ਆ ਵੀ ਜਿੰਨਾ ਸਾਥ ਮੇਰਾ ਦੀਦੀ ਨੇ ਦਿੱਤਾ ਵਾ ਨਾ, ਓਨਾ ਕੋਈ ਨਹੀਂ ਦੇ ਸਕਦਾ। ਤੇ ਬਾਕੀ ਰਹੀ ਵੀਰ ਜੀ ਦੀ ਗੱਲ, ਬਾਬਾ ਜੀ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਵੀ ਨਾ ਸਾਰਾ ਕੁਝ ਜਲਦੀ ਜਲਦੀ ਠੀਕ ਕਰ ਦਿਓ। ਇੱਕ ਦੂਜੇ ਨਾਲ ਇਦਾਂ ਮੂੰਹ ਵੱਟ ਕੇ ਬੈਠੇ ਰਹਿਣਗੇ ਤੇ ਸਾਡੇ ਕੋਲੋਂ ਵੇਖਿਆ ਜਾਣਾ ਵਾ।
ਰੁਪਿੰਦਰ।
ਹਾਂਜੀ, ਆ ਜਾਓ ਮੰਮੀ।
ਹਾਂ, ਕੰਮ ਛੱਡ, ਮੇਰੀ ਗੱਲ ਸੁਣ ਪਹਿਲਾਂ ਪੁੱਤ।
ਹਾਂਜੀ।
ਚੱਲ ਵਾਧੇ ਘਾਟੇ ਵਿੱਚ ਨਾ ਮੇਰੇ ਕੋਲ ਵੀ ਤੈਨੂੰ ਬੜੀਆਂ ਗੱਲਾਂ ਕਹੀਆਂ ਗਈਆਂ।
ਹਾਂਜੀ।
ਪਰ ਨਾ ਉਦੋਂ ਮੈਨੂੰ ਸਾਰੀ ਸੱਚਾਈ ਦਾ ਪਤਾ ਵੀ ਨਹੀਂ ਹੈਗਾ ਵੀ ਸੱਚਾਈ ਹੈ ਕੀ ਆ।
ਹਾਂਜੀ।
ਤੇਰੇ ਸਾਹਮਣੇ ਸਾਰੀ ਸੱਚਾਈ ਹੋਣੀ ਸਾਹਮਣੇ ਆਈ ਆ।
ਨਹੀਂ, ਉਹ ਤੇ ਮੰਮੀ ਜੀ ਚਲੋ ਸਾਰਿਆਂ ਨੂੰ ਹੀ ਪਤਾ ਆ। ਪਹਿਲਾਂ ਤਾਂ ਸਾਰੇ ਹੈ ਹੀ ਭੁਲੇਖੇ ਦੇ ਵਿੱਚ ਹੀ ਕਿ ਪਤਾ ਨਹੀਂ ਕਿਹੜੀ ਗੱਲ ਹੋਣਦੀ ਆ ਕਿਹੜੀ ਨਹੀਂ। ਜਿੱਦਾਂ ਕੋਈ ਕਹਿੰਦਾ ਉਦਾਂ ਹੀ ਸੱਚ ਮੰਨੀ ਜਾਂਦੇ ਸੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲਵਲੀ ਨੂੰ ਏਡੀ ਕੀ ਲੋੜ ਪੈ ਗਈ ਸੀ ਭਰਾ ਨਾਲ ਹੀ ਇਦਾਂ ਕਰਨ ਦੀ। ਮੈਂ ਤੇ ਇਹ ਤੇ ਯਕੀਨ ਹੀ ਕਰਦੀ ਰਹੀ ਵੀ ਇਹ ਮੇਰਾ ਪੁੱਤ ਵਾ, ਇਦਾਂ ਥੋੜਾ ਕਰ ਸਕਦਾ ਵਾ।
ਹਾਂਜੀ।
ਪੁੱਤ, ਸੱਚਾਈ ਦਾ ਤਾਂ ਹੁਣ ਪਤਾ ਲੱਗਾ ਵੀ ਸੱਚਾਈ ਹੈ ਕੀ ਆ।
ਹਾਂਜੀ।
ਫੇਰ ਵੀ ਨਾ ਜੋਤ ਦੇ ਭਰਾ ਨੇ ਤੇ ਡੈਡੀ ਨੇ ਨਾ ਬੜਾ ਸੰਘਰਸ਼ ਕੀਤਾ ਵਾ। ਚੱਲ ਸਾਨੂੰ ਵੀ ਪਤਾ ਲੱਗ ਗਿਆ।
ਹਾਂਜੀ।
ਪਰ ਲਵਲੀ ਬਿਲਕੁਲ ਗਲਤ ਵਾ, ਅਜੇ ਵੀ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂਗਾ। ਤੂੰ ਇਸ ਗੱਲ ਦਾ ਨਾ ਕਰੀਂ ਵੀ ਇਹ ਕਹਿਣ ਡਿਆ ਵੀ ਤੁਹਾਡੇ ਨਾਲ ਨਹੀਂਗਾ ਰਹਿਣਾ।
ਹਾਂਜੀ।
ਜਿੱਦਾਂ ਨਾ ਲਵਲੀ ਤੋਂ ਯਕੀਨ ਜਿਹਾ ਹੀ ਬਹੁ ਉੱਠ ਗਿਆ ਵਾ। ਹੁਣ ਗਾੜੀ ਭਾਵੇਂ ਸੱਚੀ ਗੱਲ ਵੀ ਕਰੇ ਤਾਂ ਵੀ ਯਕੀਨ ਨਹੀਂ ਰਹਿਣਾ ਵੀ ਇਹ ਸੱਚ ਬੋਲਣ ਡਿਆ ਵਾ।
ਪਰ ਮੰਮੀ ਜੀ, ਮੇਰੇ ਮਨ ਵਿੱਚ ਆਉਣ ਡਿਆ ਸੀ ਵੀ ਕਿੱਦਾਂ ਸਾਰੇ ਟਾਈਮ ਪਾਸ ਕਰਨ ਦੇ ਸੀ ਵਧੀਆ ਇੱਕ ਦੂਜੇ ਨਾਲ ਹੱਸ ਖੇਡ ਕੇ, ਤੇ ਹੁਣ ਐਵੇਂ ਨਿੱਕੀ ਜਿਹੀ ਗੱਲ ਤੋਂ ਘਰ ਦੇ ਵਿੱਚ ਕਿੰਨਾ ਖਲਾਰਾ ਪੈ ਗਿਆ ਨਾ, ਸਿਰਫ ਇੱਕ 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 ਜਾਣੇ ਦੀ ਗਲਤੀ ਕਰਕੇ ਹੀ।
ਰੁਪਿੰਦਰ, ਗੱਲ ਇੱਕ ਵਾ, ਰੱਬ ਨਾ ਕਰੇ ਜੋਬਨ ਨੂੰ ਉੱਥੇ ਕੁਝ ਹੋ ਜਾਂਦਾ।
ਹਾਂਜੀ।
ਅਸੀਂ ਕੀ ਕਰਦੇ? ਮੇਰੇ ਕੋਲ ਤਾਂ ਏਡੀ ਵੱਡੀ ਗਲਤੀ ਹੋਣ ਲੱਗੀ ਸੀ, ਮੈਂ ਜੋਤ ਨੂੰ ਵੀ ਘਰੋਂ ਬਾਹਰ ਕੱਢਣ ਲੱਗੀ ਹਾਂ। ਚੱਲ
ਮੰਮੀ ਜੀ, ਬਹੁਤ ਵੱਡਾ ਕੰਮ ਹੋਣਾ ਸੀ। ਅਸੀਂ ਉੱਥੇ ਰਿਸ਼ਤੇਦਾਰਾਂ ਵਿੱਚ ਕੀ ਮੂੰਹ ਵਿਖਾਉਣਾ ਸੀ? ਉਹਨਾਂ ਸਾਨੂੰ ਗੱਲਾਂ ਕਰਨੀਆਂ ਸੀ ਵੀ ਪਹਿਲਾਂ ਆਪਣੇ ਹੱਥੀਂ ਖੜ ਕੇ ਇਹਨੇ ਤੇ ਹੁਣ ਆਹ ਕੁਛ ਕਰਵਾਉਂਦੀ ਆ। ਮੰਮੀ ਜੀ, ਉਹਦੇ ਵਿੱਚ ਬੇਇੱਜ਼ਤੀ ਮੇਰੀ ਸਭ ਤੋਂ ਵੱਧ ਸੀ।
ਪੁੱਤ, ਤੇਰੀ ਵੀ ਹੈ ਹੀ, ਸਾਡੀ ਵੀ ਹੋਣੀ ਸੀ ਵੀ ਮਾਂ ਪਿਓ ਸਿਆਣੇ ਬਿਆਣੇ ਆ, ਇਹਨਾਂ ਨੂੰ ਅਕਲ ਨੀ ਗੀ, ਇਹਨਾਂ ਦੇ ਬੱਚੇ ਕਿਹੜੇ ਕੰਮਾਂ ਨੂੰ ਤੁਰ ਪਏ ਆ, ਕੀ ਕਰਦੇ ਫਿਰਨ ਡਏ ਆ।
ਹਾਂਜੀ। ਚਲੋ ਕੋਈ ਨਹੀਂ ਅੰਮੀ ਜੀ, ਭੁਲੇਖੇ ਵਿੱਚ ਹੀ ਰਹੇ ਨਾ ਸਾਰੇ, ਸੱਚਾਈ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ।
ਚੱਲ।
ਚਲੋ ਇਹ ਆ ਵੀ ਹੁਣ ਸੱਚਾਈ ਸਾਹਮਣੇ ਆ ਗਈ ਆ ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਣ ਦਿਓ, ਫੇਰ ਹੀ ਅਕਸਰ ਇੱਕ ਨਾ ਇੱਕ ਦਿਨ ਮੰਨਣਗੇ। ਹੁਣ ਤੇ ਮੰਨਣ ਨੂੰ ਤਿਆਰ ਹੀ ਨਹੀਂ ਆ।
ਚੱਲ ਰੁਪਿੰਦਰ, ਮੈਂ ਕਹਿੰਨੀ ਆ ਵੀ ਇਨਸਾਨ ਗਲਤੀਆਂ ਦਾ ਪੁਤਲਾ ਵਾ, ਗਲਤੀ ਹੋ ਜਾਂਦੀ ਆ, ਪਰ ਜਿੱਦਾਂ ਸਾਰੇ ਜਾਣੇ ਬੈਠੇ ਸੀ, ਆਪਣੀ ਗਲਤੀ ਤਾਂ ਮੰਨ ਲੈਂਦਾ, ਉਹਨੇ ਨਿੱਕੇ ਹੋ ਜਾਣਾ ਸੀਗਾ।
ਹਾਂਜੀ। ਹਾਂਜੀ।
ਚੱਲ ਉਹਨਾਂ ਦਾ ਵੀ ਮਨ ਸ਼ਾਂਤ ਹੋ ਜਾਂਦਾ ਵੀ ਗਲਤੀ ਮੰਨ ਲਈ ਆ। ਉਹਨਾਂ ਦੇ ਹੁੰਦਿਆਂ ਹੀ ਬੋਲੀ ਗਿਆ ਵਾ ਵੀ ਨਹੀਂ ਮੈਂ ਗਲਤੀ ਨਹੀਂ, ਗਲਤੀ ਨਹੀਂ, ਪੈਰਾਂ ਤੇ ਤੇ ਪਾਣੀ ਪੈਣ ਨਹੀਂ ਦੇਣ ਡਿਆ।
ਉਹੋ ਹੀ ਨਾ ਅੰਮੀ ਜੀ, ਮੰਨਦੇ ਤਾਂ ਹੈ ਨਹੀਂ ਆ। ਹੁਣ ਮੇਰੇ ਨਾਲ ਵੀ ਦੇ ਰਸੋਈ ਵਿੱਚ ਰੁਪਿੰਦਰ ਰੋਟੀ ਲਿਆ ਸੀ। ਮੈਨੂੰ ਅੰਮੀ ਜੀ ਸੱਚੀ ਇੰਨਾ ਗੁੱਸਾ ਵਾ ਨਾ, ਹੁਣ ਇਹਨਾਂ ਦੇ ਕਰਕੇ ਮੈਨੂੰ ਵੀ ਸਾਰੇ ਰਿਸ਼ਤੇਦਾਰਾਂ ਤੋਂ ਪਛਾਣ ਹੋਣਾ ਪੈਣ ਡਿਆ ਵਾ, ਸਿਰਫ ਇਹਨਾਂ ਦੀ ਗਲਤੀ ਦਾ ਕਰਕੇ। ਹੁਣ ਜੇ ਘਰ ਦੇ ਵਿੱਚ ਵਾ ਤਾਂ ਹੁਣ ਮੈਂ ਵੀ ਤੁਹਾਡੇ ਤੋਂ ਮੈਂ ਪਛਾਣ ਹੋਣ ਦੀ ਆ।
ਪਰ ਇਹਨਾਂ ਨੂੰ ਮਸਾ ਹੈ ਹੀ ਨਹੀਂ ਆ। ਮੈਂ ਤਾਂ ਹੁਣੀ ਕਹਿੰਦੀ ਵੀ ਹੁਣੀ ਮੰਨ ਲਓ ਕਿਤੇ ਵੀ ਚੱਲ ਮੇਰੀ ਗਲਤੀ ਆ।
ਚੱਲ ਕੋਈ ਨਹੀਂ ਰੁਪਿੰਦਰ, ਇਹਦੇ ਵਿੱਚ ਤੇਰੀ ਗਲਤੀ ਨੀ ਗੀ, ਲਵਲੀ ਗਲਤ ਵਾ, ਸਾਨੂੰ ਇਸ ਗੱਲ ਦਾ ਪਤਾ ਵਾ।
ਹਾਂਜੀ।
ਚੱਲ ਅਜੇ ਤਾਂ ਸ਼ੁਕਰ ਕਰ ਵੀ ਜੋਤ ਨੇ ਤੇ ਜੋਬਨ ਨੇ ਤੇਰੇ ਸਿਰ ਉੱਤੇ ਕੋਈ ਗੱਲ ਨਹੀਂ ਆਉਣ ਦਿੱਤੀ, ਤੈਨੂੰ ਮਾਫ ਕਰਤਾ ਵਾ, ਨਹੀਂ ਤੇ ਇਹਨੇ ਹੁਣ ਨੂੰ ਜੇਲ੍ਹ ਵਿੱਚ ਹੋਣਾ ਸੀਗਾ।
ਹਾਂਜੀ। ਨਹੀਂ, ਫਿਰ ਉਹ ਤੇ ਫਿਰ ਮੰਮੀ ਜੀ ਉਹਨਾਂ ਨੇ ਆਪਣੀ ਫਿਰ ਕਾਰਵਾਈ ਕਰਨੀ ਸੀ ਕੋਈ ਨਾ ਕੋਈ, ਜੇ ਫਿਰ ਨਾ ਮੰਨਦੇ ਤੇ। ਉਹ ਤੇ ਚਲੋ ਹੁਣ ਘਰ ਦਾ ਕੰਮ ਸੀ ਵੀ ਚਲੋ ਉਹਨਾਂ ਨੇ ਗੱਲਬਾਤ ਨਹੀਂ ਕੀਤੀ, ਪਰ ਜੇ ਕੋਈ ਲਾਂਭੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਅਗਲਾ ਨੇ ਛੱਡਣਾ ਸੀ?
ਕਰਨੀ ਸੀ ਉਹਨਾਂ ਨੇ। ਕਰਨਾ। ਚੱਲ ਕਰ ਲੈ ਤੂੰ ਵੀ ਕੰਮ ਤੇ ਆ ਜਾ ਫਿਰ ਅੰਦਰ।
ਚਲੋ ਮੈਂ ਆਉਂਦੀ ਆ। ਕੰਮ ਕੁੰਮ ਵੀ ਕੀ ਕਰਨਾ ਆ, ਬਸ ਐਵੇਂ ਇੱਕ ਟੈਨਸ਼ਨ ਲੱਥਦੀ ਆ, ਦੂਸਰੀ ਪੈ ਜਾਂਦੀ ਆ। ਹੁਣ ਜੇ ਉਧਰੋਂ ਹੋਏ ਆ ਸੁਖਾਲੇ ਵੀ ਚੱਲ ਜੋਬਨਵੀਰ ਜੀ ਆ ਗਏ ਆ, ਠੀਕ ਠਾਕ ਵਧੀਆ ਨੇ, ਹੁਣ ਇਹਨਾਂ ਦੀ ਟੈਨਸ਼ਨ ਹੋਈ ਜਾਂਦੀ ਆ ਵੀ ਇਹਨਾਂ ਪਤਾ ਨਹੀਂ ਹਲੇ ਕੀ ਕਰਨਾ ਵਾ ਤੇ ਕੀ ਨਹੀਂ। ਚੱਲ ਆਪਣੀ ਗਲਤੀ ਮੰਨ ਲੈਣ ਤਾਂ ਸਾਰਿਆਂ ਨੂੰ ਸ਼ਾਂਤੀ ਹੋ ਜੇ ਵੀ ਚਲੋ ਸਭ ਕੁਝ ਠੀਕ ਹੋ ਗਿਆ ਵਾ।